ਓਕੇ ਬਾਈ, ਓਕੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਵਲੌਗ ਦੇ ਵਿੱਚ। ਤੇ ਵੀਰੋ, ਅੱਜ ਐਤਵਾਰ ਦਾ ਦਿਨ ਹੈ ਜੀ। ਵੈਸੇ ਐਤਵਾਰ ਨੂੰ ਆਪਾਂ ਆਪਣੀ ਏਜੰਸੀ ਬੰਦ ਰੱਖਦੇ ਹਾਂ ਤੇ ਅੱਜ ਐਤਵਾਰ ਨੂੰ ਆਏ ਹੋਏ ਹਾਂ। ਆਪਣੇ ਕੋਲ ਇੱਕ ਟਰੈਕਟਰ ਸੀਗਾ ਸਤਾਰਾਂ ਮਾਡਲ, ਤੇ ਕਈ ਦਿਨ ਦੇ ਟਰੈਕਟਰ ਅਸੀਂ ਉਰੇ ਬਾਹਰ ਨਹੀਂ ਕੱਢਿਆ, ਲਗਭਗ ਵੀਹ ਦਿਨ ਹੋ ਗਏ। ਬੰਦੇ ਪੁੱਛੀ ਗਏ, ਬਾਈ ਟਰੈਕਟਰ ਤੁਹਾਡਾ ਅਰਜਨ ਕਿੱਥੇ, ਤੁਸੀਂ ਉਹਦੀ ਵੀਡੀਓ ਵੀ ਨਹੀਂ ਪਾਈ ਕੋਈ ਵਿਕੇ ਦੀ। ਇਹਦਾ ਟਰੈਕਟਰ ਆਪਣਾ ਸੌਦਾ ਹੋਏ ਨੂੰ ਤਕਰੀਬਨ ਵੀਹ ਦਿਨ ਹੋ ਗਏ ਬਾਈ, ਤੇ ਅੱਜ ਬਾਈ ਨੇ ਲੈਣ ਆਏ ਹੋਏ ਨੇ। ਇਹਦੇ ਵਿੱਚ ਆਪਾਂ ਟਰੈਕਟਰ ਵੀ ਕੱਟਿਆ ਜੀ ਪੰਜ ਸੌ ਪਚਾਸੀ, ਤੇ ਟਰੈਕਟਰ ਚੱਲਿਆ ਵੀ ਆਪਣਾ ਤਕਰੀਬਨ ਇਹ ਡੇਢ ਸੌ ਕਿਲੋਮੀਟਰ ਦੇ ਦੇ ਦੂਰੇ ਚੱਲਿਆ ਟਰੈਕਟਰ, ਚੱਲਿਆ ਆਪਣਾ ਭੋਗ ਪ੍ਰੇਰੀ ਦੇ ਵਿੱਚ। ਤੇ ਪਹਿਲਾਂ ਆਪਾਂ ਤੁਹਾਨੂੰ ਬਾਈ ਨਾਲ ਮਿਲਾਉਣੇ ਜਿਹੜੇ ਟਰੈਕਟਰ ਲੈਣਾ। ਅੰਕਲ ਜੀ ਆ ਜਾਓ, ਮਿਸਤਰੀ ਸਾਹਿਬ ਤੁਸੀਂ ਵੀ ਆ ਜਾਓ, ਆ ਜਾਓ ਆ ਜਾਓ, ਜਗੋ ਨਾ ਯਾਰ, ਐਂ ਤਾਂ ਕਿਆ ਹੋ ਗਿਆ।
ਲਓ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਤੇ ਸਤਿ ਸ਼੍ਰੀ ਅਕਾਲ ਬਾਈ। ਇਹ ਸਾਡੇ ਮਿਸਤਰੀ ਸਾਹਿਬ ਹੈ ਜੀ ਭੋਗਪੁਰ ਤੋਂ, ਠੀਕ ਹੈ ਜੀ। ਇਹ ਸਾਡੇ ਅੰਕਲ ਜੀ ਨੇ ਬਹੁਤ ਟਾਈਮ ਤੋਂ, ਤਕਰੀਬਨ ਦੋ ਸਾਲ ਤੋਂ ਆਪਣੇ ਨਾਲ YouTube ਤੇ ਜੁੜੇ ਹੋਏ ਨੇ ਜੀ, ਠੀਕ ਆ।
ਜੀ ਬਈ ਕ੍ਰਿਸ਼ਨ ਜੀ।
ਤੇ ਫੋਨ ਤੇ ਤਾਂ ਲਗਭਗ ਮੇਰੇ ਹਿਸਾਬ ਨਾਲ ਡੇਲੀ ਉਹ ਕਦੇ ਕੋਈ ਦਿਨ ਦਿਨ ਫੋਨ ਤੇ ਗੱਲਬਾਤ ਨਹੀਂ ਹੁੰਦੀ। ਟਰੈਕਟਰ ਕੋਈ ਵੀ ਆਉਂਦਾ ਜਾਂਦਾ ਪੁੱਛ ਲੈਂਦੇ ਆ ਭਾਈ ਕਿਆ ਹਿਸਾਬ ਕਿਤਾਬ ਹੈ ਕਿਆ ਨਹੀਂ। ਚਲੋ ਇਹਨਾਂ ਦਾ ਹੁਣ ਉੱਚਾ ਮਾਡਲ ਲੈਣ ਦਾ ਮਨ ਬਣਿਆ ਟਰੈਕਟਰ, ਵੀ ਉੱਚਾ ਮਾਡਲ ਟਰੈਕਟਰ ਲੈਣਾ, ਤੇ ਆਪਾਂ ਨੇ ਆਹ ਟਰੈਕਟਰ ਦਿੱਤਾ ਇਹਨਾਂ ਨੂੰ। ਤੇ ਸਭ ਤੋਂ ਜਿਹੜੀ ਮੇਨ ਗੱਲ ਆ ਬਾਈ, ਟਰੈਕਟਰ ਸਾਡੇ ਕੋਲ ਦੇਖਣ ਨਹੀਂ ਆਏ। ਫੋਨ ਤੇ ਬਹੁਤ ਕਿਹਾ ਵੀ ਤੁਸੀਂ ਆ ਕੇ ਪਹਿਲਾਂ ਟਰੈਕਟਰ ਦੇਖੋ, ਤੇ ਕਹਿੰਦੇ ਨਹੀਂ ਵੀ ਜੇ ਦੇਖਣਾ ਫੇਰ ਤਾਂ ਕਹਿੰਦੇ ਵੀ ਉਹ ਗੱਲ ਨਹੀਂ ਰਹਿਣੀ ਹੈਗੀ, ਠੀਕ ਹੈ ਜੀ।
ਬਿਲਕੁਲ ਵਿਸ਼ਵਾਸ ਹੈ।
ਤੇ ਬਾਕੀ ਸਾਡੇ ਮਿਸਤਰੀ, ਹਾਂ ਬਿਲਕੁਲ ਜੀ ਬਿਲਕੁਲ,
ਬਾਕੀ ਮਿਸਤਰੀ ਸਾਹਿਬ ਦੱਸ ਸਕਦੇ ਆ ਵੀ ਕੀ ਹੈ ਕੀ ਨਹੀਂ।
ਮਿਸਤਰੀ ਸਾਹਿਬ।
ਠੀਕ ਹੈ, ਮੈਂ ਠੀਕ ਨਹੀਂ, ਮੈਂ ਬੋਲਣਾ, ਮੈਂ ਤਾਂ ਬੋਲ
ਅੱਛਾ, ਮਿਸਤਰੀ ਸਾਹਿਬ ਕਹਿੰਦੇ ਰਾਤ ਬਾਈ ਠੰਡ ਲੱਗ ਗਈ, ਥੋੜ੍ਹਾ ਜਿਹਾ ਢਿੱਲਾ ਕੁਛ, ਆਈ ਵੀ ਦੂਰੋਂ।
ਬੁਖਾਰ।
ਕਿੰਨਾ ਟਾਈਮ ਲੱਗ ਗਿਆ ਜੀ?
ਚਾਰ ਘੰਟੇ।
ਚਾਰ ਘੰਟੇ ਲੱਗ ਗਏ, ਫਿਰ ਵੀ ਠੀਕ ਹੀ ਲੱਗ ਗਿਆ। ਮੈਂ ਪਰਸੋਂ ਤੁਹਾਡੇ ਉੱਥੇ ਤੇ ਗਿਆਰਾਂ ਘੰਟੇ 'ਚ ਪਹੁੰਚਿਆ ਜੀ।
ਉਹ ਤੁਹਾਡੀ ਗਲਤੀ ਹੈ।
ਮੈਂ ਗਿਆਰਾਂ ਘੰਟੇ 'ਚ ਪਹੁੰਚਿਆ ਬਾਈ, ਪਰਸੋਂ ਟਰੈਕਟਰ ਲਿਆ। ਮੈਨੂੰ ਥੋੜ੍ਹੀ ਰਸਤੇ 'ਚ ਦਿੱਕਤ ਹੋ ਗਈ, ਬ੍ਰੇਕਾਂ ਫਸ ਗਈਆਂ ਟਰੈਕਟਰ ਦੀਆਂ। ਚਲੋ ਕੋਈ ਗੱਲ ਨਹੀਂ, ਹੁੰਦਾ ਰਹਿੰਦਾ। ਤੇ ਸਤਾਰਾਂ ਮਾਡਲ ਟਰੈਕਟਰ ਸੇਲ ਕੀਤਾ ਜੀ ਆਪਾਂ ਨੇ। ਉਹ ਟਰੈਕਟਰ ਵਿੱਚ ਕੱਟਿਆ ਜਿਹੜੀ ਮਾੜਾ ਦਿਖਾ ਦੇ ਅੰਕਲ ਜੀ। ਆਹ ਟਰੈਕਟਰ ਕਿਵੇਂ ਆਪਣਾ?
ਇੱਕ ਨੰਬਰ ਤੇ।
ਓਕੇ ਜੀ। ਟਾਇਰ ਬਾਈ ਜੇਕੇ ਦੇ ਆ, ਤਕਰੀਬਨ ਪਚਾਸੀ ਪੈਸੇ ਟਾਇਰਾਂ ਦੀ ਕੰਡੀਸ਼ਨ ਆ, ਠੀਕ ਆ।
ਆਹੋ,
ਤੇ ਬਾਕੀ ਇੰਜਣ ਗੇਅਰ ਦਾ ਟਰੈਕਟਰ ਪੂਰਾ ਵਧੀਆ, ਪੰਪ ਪੰਪ ਸਾਰਾ ਕੁਝ ਨਾਲ ਦਾ। ਤੇ
ਇੱਕ ਰੁਪਈਆ ਨਹੀਂ ਲਾਉਣ ਦੀ ਲੋੜ।
ਅੱਛਾ ਜੀ, ਓਕੇ, ਠੀਕ ਹੈ ਫਿਰ,
ਹਾਂਜੀ, ਹਵਾ ਹਵਾ ਚੈੱਕ ਕਰਾ ਲਿਓ ਇੱਕ ਵਾਰੀ, ਹਵਾ ਥੋੜੀ ਲੱਗਦੀ ਵੀ ਮੂਹਰਲੇ ਟਾਇਰ ਘੱਟ ਆ।
ਓਕੇ ਜੀ, ਠੀਕ ਹੈ ਜੀ, ਠੀਕ ਆ। ਉਧਰੋਂ ਵੀ ਦਿਖਾ ਦੇ। ਮੈਂ ਕਿਹਾ ਜੀ ਉੱਚਾ ਮਾਡਲ ਲੈਣ ਦਾ ਕਿਵੇਂ ਮਨ ਬਣ ਗਿਆ ਜੀ ਫਿਰ?
ਉਹ ਪਾਵਰ ਲੈਣਾ ਸੀ, ਮੈਂ ਕਿਹਾ ਪਾਵਰ ਲੈ ਲਈਏ।
ਓਕੇ ਠੀਕ ਹੈ ਜੀ। ਇੱਧਰੋਂ ਵੀ ਦਿਖਾ ਦੇ ਭਾਈ। ਚਲਾਈ ਚਲੂਈ ਨਾ ਨਾ, ਟਰੈਕਟਰ ਸਾਫ਼ ਹੈ ਜੀ, ਠੀਕ ਆ।
ਸੁੱਕਾ ਟਰੈਕਟਰ ਆ ਬਿਲਕੁਲ,
ਲੈ ਬਾਈ
ਜੋ ਮਰਜ਼ੀ ਚੈੱਕ ਕਰੋ, ਕੋਈ ਪ੍ਰੋਬਲਮ ਨਹੀਂ।
ਐਲ ਪ੍ਰੈਸ਼ਰ ਦਿਖਾਈਏ ਲਿਆ, ਪੂਰੇ ਐਨ ਸਿਰੇ ਜਾਂਦਾ ਬਾਈ। ਲੋ ਇਹਦੇ ਉੱਪਰ ਕਿਆ ਹੋਊਗਾ ਦੱਸ।
ਲੋ ਜੀ, ਚਲੋ ਬਾਕੀ ਠੀਕ ਹੈ ਜੀ। ਟਾਇਰ ਟੱਪਾ ਵਧੀਆ ਬਾਈ, ਬੈਟਰੀ ਬੂਟਰੀ ਓਕੇ ਆ, ਚਾਰ ਸਿਲੰਡਰ ਆ, ਇੰਜਣ ਲੈਫਟ ਲੋਡ ਦਾ ਠੀਕ ਹੈ ਜੀ, ਓਕੇ ਓਕੇ ਜੀ।
ਬਿਲਕੁਲ ਓਕੇ, ਚੈੱਕ ਕਰੋ, ਬੇਸ਼ੱਕ ਦੀ ਕੋਈ ਪ੍ਰੋਬਲਮ ਨਹੀਂ।
ਆ ਕੋਈ ਹੁਣ ਜਾਂ ਤੁਸੀਂ ਨਹੀਂ ਚੈੱਕ ਕਰ ਰਹੇ ਫਿਰ ਅਸੀਂ ਕੀ ਕਰਨਾ ਹੁਣ?
ਨਹੀਂ ਨਹੀਂ, ਦੇਖੋ ਕੋਈ ਗੱਲ ਨਹੀਂ।
ਨਹੀਂ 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 ਜੀ ਨਹੀਂ, ਆ ਜਾਓ ਆ ਜਾਓ, ਆਪਾਂ ਫਿਰ ਦੇ ਦਈਏ ਚਾਬੀ ਤੁਹਾਨੂੰ, ਕਿਉਂਕਿ ਦੂਰ ਜਾਣਾ ਬਾਈ ਇਹਨਾਂ ਨੇ, ਚਾਰ ਪੰਜ ਘੰਟੇ ਫੇਰ ਲੱਗਣੇ ਆ। ਠੀਕ ਹੈ ਜੀ, ਆ ਜਾਓ ਮਿਸਤਰੀ, ਆ ਜਾ ਬਾਈ ਆ ਜਾ
ਆ ਜਾਓ ਫੁਰਮੈਨ ਜੀ।
ਜੀ। ਠੀਕ ਹੈ ਜੀ। ਤੇ ਲੋ ਜੀ ਬਾਈ, ਇਹ ਆਪਣਾ ਜਿਹੜਾ ਟਰੈਕਟਰ ਹੈ ਜਾਣਾ ਜੀ ਭੋਗਪੁਰ ਏਰੀਏ ਦੇ ਵਿੱਚ, ਭੋਗਪੁਰ ਦੇ ਬਿਲਕੁਲ ਨਾਲੇ ਪਿੰਡ ਆ ਬਾਈ ਇਹਨਾਂ ਦਾ। ਠੀਕ ਹੈ ਜੀ। ਤੇ ਅਰਜਨ ਹੈ ਦੋ ਹਜ਼ਾਰ ਸਤਾਰਾਂ ਮਾਡਲ, ਟਾਇਰ ਇਹਦੇ ਨਾਲ ਦੇ ਆ ਬਾਈ ਸੱਤਰ ਤੋਂ ਪਝੱਤਰ ਪੈਸੇ। ਟਰੈਕਟਰ ਆਪਾਂ ਨੂੰ ਪ੍ਰਧਾਨ ਜੀ ਨੇ ਦਵਾਇਆ ਸੀ, ਹੋ ਗਏ ਤਕਰੀਬਨ ਵੀਹ ਕੁ ਦਿਨ ਹੋ ਗਏ ਟਰੈਕਟਰ ਨੂੰ। ਤੇ ਬਹੁਤ ਸਾਰੇ ਵੀਰਾਂ ਦੇ ਫੋਨ ਆ ਇਹਦਾ ਟਰੈਕਟਰ ਦਾ, ਦੂਜੇ ਤੀਜੇ ਦਿਨ ਅੰਕਲ ਜੀ ਨਾਲ ਸੌਦਾ ਹੋ ਗਿਆ ਸੀ। ਫਿਰ ਆਪਾਂ ਨੇ ਜਿਹੜਾ ਟਰੈਕਟਰ ਦਾ ਆਪਣੇ ਉੱਧਰ ਪਿੱਛੇ ਵਰਕਸ਼ਾਪ ਲਾਇਆ ਵਾ ਤਾਂ, ਠੀਕ ਹੈ ਜੀ। ਤੇ ਵਧੀਆ ਟਰੈਕਟਰ ਆ, ਸਾਫ਼ ਸੁਥਰਾ, ਘੱਟ ਚੱਲਿਆ ਹੋਇਆ, ਟਾਇਰ ਟੱਪਾ ਨਾਲ ਦਾ, ਕਿਤੋਂ ਖੁੱਲਿਆ ਵੀ ਨਹੀਂ ਟਰੈਕਟਰ। ਤੇ ਇਹ ਆਪਣੇ ਕੋਲ ਦੇਖਣ ਵੀ ਨਹੀਂ ਆਏ, ਇਹ ਕਹਿੰਦੇ ਵੀ ਅਸੀਂ ਤੁਹਾਡੇ ਭਰੋਸੇ 'ਤੇ ਟਰੈਕਟਰ ਲੈਣਾ, ਵੀ ਦੂਜਾ ਟਰੈਕਟਰ ਅਸੀਂ ਵੇਚ ਦੇਣਾ ਤੁਹਾਨੂੰ। ਠੀਕ ਹੈ, ਵੀ ਤੁਸੀਂ ਉਹਦੇ ਹਿਸਾਬ ਨਾਲ ਆਪਣਾ ਦੇਖ ਲਓ। ਤੇ ਆਪਾਂ ਨੇ ਫੋਨ 'ਤੇ ਇਹਨਾਂ ਨਾਲ ਸੌਦਾ ਕੀਤਾ। ਪੀ ਵੀ ਪੈਂਹਠ ਨੰਬਰ ਹੈ ਜੀ, ਬਵੰਜਾ ਬਵੰਜਾ ਪੰਤਾਲੀ। ਠੀਕ ਹੈ ਜੀ। ਤੇ ਬਾਕੀ ਬਾਈ ਹੁਣ ਵੀ ਤਕਰੀਬਨ ਲੱਗੇ ਜਾਣੇ ਚਾਰ ਪੰਜ ਘੰਟੇ ਤਾਂ ਲੱਗੇ ਜਾਂਦੇ ਆ। ਭੋਗਪੁਰ ਵੀ ਜਲੰਧਰ ਤੋਂ ਵੀ ਤਕਰੀਬਨ ਤੀਹ ਪੈਂਤੀ ਕਿਲੋਮੀਟਰ ਗਾਹਾਂ ਰਹਿ ਜਾਂਦਾ ਜੀ ਭੋਗਪੁਰ। ਠੀਕ ਹੈ ਜੀ। ਤੇ ਦੇਖੋ ਅੱਜ ਸਾਡੇ ਸੁੰਨ ਮਸਾਨ ਪਈ ਆ, ਸਿਰਫ ਇੱਕ ਸੋਨਾਲੀਕਾ ਵਾਲੇ ਆਏ ਹੋਏ ਆ ਬਾਈ, ਬਾਕੀ ਸਾਰੀਆਂ ਏਜੰਸੀਆਂ ਬੰਦ ਨੇ ਸਾਡੇ ਅੱਜ ਰੋਪੜ। ਠੀਕ ਹੈ ਜੀ। ਲਓ ਜੀ, ਤੇ ਆ ਬਾਈ ਮਿਸਤਰੀ ਆ ਬਾਈ, ਬਾਈ ਭੋਗਪੁਰ ਦੁਕਾਨ ਆ, ਮੈਂ ਗਿਆ ਬਾਈ ਕੋਲ। ਠੀਕ ਹੈ ਜੀ, ਵਧੀਆ ਕੰਮ ਆ, ਰੇਟ ਵੀ ਜਾਇਜ਼ ਆ ਬਾਈ ਦਾ, ਲੇਬਰ ਲੂਬਰ ਦਾ ਜੇ ਕਿਸੇ ਨੇ ਕੰਮ ਕਰਾਉਣਾ ਹੁੰਦਾ। ਓਕੇ ਬਾਈ ਓਕੇ। ਤੇ ਲੋ ਜੀ ਵੀਰੋ, ਪਹੁੰਚ ਗਏ ਆਪਾਂ ਪਿੰਡ ਜੀ। ਤੇ ਅੱਜ ਵੀ ਬਾਈ ਮੀਂਹ ਜਿਹਾ ਥੋੜ੍ਹਾ ਜਿਹਾ ਪੈ ਗਿਆ, ਕਿਣੀਆਂ ਜੀਆਂ, ਪਿੰਡ ਨਹੀਂ ਪਿਆ, ਰੋਪੜ ਪੈ ਗਿਆ ਥੋੜ੍ਹਾ ਜਿਹਾ। ਠੀਕ ਹੈ ਜੀ, ਬੱਦਲ ਅੱਜ ਫੇਰ ਹੋਏ ਹੋਏ ਆ। ਤੇ ਆ ਦੇਖੋ ਬਾਈ, ਜਿਹੜੇ ਝੋਨਾ ਜਿਹਨੂੰ ਬਿਮਾਰੀ ਪਈ ਤੀ, ਦੇਖੋ ਉਹਦੇ ਕੀ ਸਿਚੁਏਸ਼ਨ ਆ। ਲੋ ਜੀ, ਪਹਿਲਾਂ ਘੱਟ ਪਤਾ ਲੱਗਦਾ ਤਾਂ ਹੁਣ ਪਤਾ ਲੱਗਦਾ ਬਾਈ। ਠੀਕ ਹੈ ਜੀ, ਪਹਿਲਾਂ ਤਾਂ ਐਂ ਲੱਗਦਾ ਤਾ ਵੀ ਦਸ ਪੰਦਰਾਂ ਕੇ ਪਰਸੈਂਟ ਹੈ, ਪਰ ਹੁਣ ਬਾਈ ਵੱਧ ਲੱਗਦਾ। ਲੋ ਦੇਖੋ, ਜਿਹੜਾ ਬੂਝਾ ਛੋਟਾ ਹੈ ਬਾਈ, ਉਹਨੂੰ ਜਿਹੜਾ ਥੱਲੇ ਬੂਝਾ ਨਹੀਂ ਪਿਆ, ਉਹਨੂੰ ਛਿੱਟਾ ਨਹੀਂ ਪਿਆ ਹੈਗਾ। ਆਹ ਦੇਖੋ ਜਿਵੇਂ ਆਹ ਥੱਲੇ ਹਨਾ ਜੀ, ਉਹ ਵਿੱਚ ਵਿੱਚ ਤਾਂ ਬਹੁਤ ਹੈ ਬਾਈ ਆਹ ਤਕਰੀਬਨ। ਆਹ ਦੇਖੋ ਜਿੰਨੇ ਵੀ ਆਹ ਇੱਧਰ ਛੋਟੇ ਬੂਝੇ ਖੜੇ ਆ, ਦੇਖੋ ਕਿਸੇ ਨੂੰ ਛਿੱਟਾ ਨਹੀਂ ਆਇਆ ਹੈਗਾ।
ਲਓ ਜੀ, ਇਹ ਬੀਜਾਂ ਬੀਜਾਂ ਦਾ ਅੰਤਰ ਹੈ ਬਾਈ। ਠੀਕ ਹੈ ਜੀ। ਤੇ ਬਾਕੀ ਬਾਈ ਠੀਕ ਹੈ ਜੀ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਵੀਡੀਓ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਤੇ ਆਪਣੇ YouTube channel Jaggu Mahal ਨੂੰ ਕਰਿਓ ਜੀ ਸਬਸਕ੍ਰਾਈਬ। ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ। ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।